ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪਦਮ ਸ਼੍ਰੀ ਕੈਲਾਸ਼ ਮਾਨਵ ਵੱਲੋਂ ਸ਼ੁਰੂ ਕੀਤੀ ਗਈ ਨਾਰਾਇਣ ਸੇਵਾ ਸੰਸਥਾਨ ਵੱਲੋਂ ਲੁਧਿਆਣਾ ਦੇ ਵਿੱਚ ਇੱਕੀ ਜੁਲਾਈ ਨੂੰ ਇੱਕ ਵੱਡਾ ਕੈਂਪ ਲਗਾ ਕੇ ਅੰਗਹੀਣਾਂ ਦੀ ਮਦਦ ਲਈ ਨਕਲੀ ਅੰਗ ਦਿੱਤੇ ਜਾਣਗੇ, ਜਿਸ ਨਾਲ ਉਹ ਆਪਣੀ ਜ਼ਿੰਦਗੀ ਨੂੰ ਮੁੜ ਤੋਂ ਲੀਹਾਂ ਤੇ ਲਿਆ ਕੇ ਆਮ ਵਾਂਗ ਜੀ ਸਕਣਗੇ। ਇਸ ਨੂੰ ਲੈ ਕੇ ਅੱਜ ਇਸ ਸੰਸਥਾ ਦੇ ਮੈਂਬਰਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਅਤੇ ਦੱਸਿਆ ਗਿਆ ਕਿ ਹੁਣ ਤੱਕ ਛੇ ਸੌ ਪੱਚੀ ਤੋਂ ਜ਼ਿਆਦਾ ਲੋਕ ਰਜਿਸਟ੍ਰੇਸ਼ਨ ਵੀ ਕਰਵਾ ਚੁੱਕੇ ਹਨ ਅਤੇ ਹੁਣ ਉਹਨਾਂ ਨੂੰ ਉਮੀਦ ਹੈ ਕਿ ਅੱਠ ਸੌ ਦੇ ਕਰੀਬ ਲੋਕ ਇਸ ਕੈਂਪ ਦੇ ਵਿੱਚ ਪਹੁੰਚਣਗੇ। ਇਹ ਸੰਸਥਾ ਪਿਛਲੇ ਉਨਤਾਲੀ ਸਾਲ ਤੋਂ ਲੋਕਾਂ ਦੀ ਸੇਵਾ ਕਰ ਰਹੀ ਹੈ। ਡਾਕਟਰ ਏਪੀਜੇ ਅਬਦੁਲ ਕਲਾਮ ਵੱਲੋਂ ਵੀ ਕੈਲਾਸ਼ ਮਾਨਵ ਨਹੀਂ ਨੈਸ਼ਨਲ ਸਨਮਾਨ ਨਾਲ ਸਨਮਾਨਿਤ ਕੀਤਾ ਗਿਆ ਸੀ।
लुधियाना में दिव्यांग बंधुओं के लिए कृत्रिम अंग नाप शिविर इक्कीस जुलाई को लगाया जा रहा है, जिसमें ऐसे दिव्यांग भाई बहन जो किसी दुर्घटना में अपना हाथ पैर खो चुके हैं, उनको उदयपुर नारायण सेवा संस्थान से आने वाली टीम द्वारा उनका चेकअप किया जाएगा और उनके अंगों की मेजरमेंट ली जाएगी। फिर जब वो अंग बनकर आ जाएंगे तो उनको निःशुल्क ये अंग नारायण सेवा संस्थान द्वारा द्वारा लगा दिए जाएंगे।
कितने लोगों को ये अंग दिया दिए?
अभी तक इस शिविर के लिए लगभग साढ़े छः सौ दिव्यांग बंधुओं का रजिस्ट्रेशन हो चुका है और हमें उम्मीद है कि आठ सौ के आसपास दिव्यांग बंधु इस शिविर में सेवा का लाभ उठा पाएंगे।
ये शिविर
इसमें हो रहा है ये शिविर
ये शिविर सर जो है वो कासाला बैरन रिसोर्ट।
कसाला बैरन रिसोर्ट, फिरोजपुर रोड, आयली कला चौक में इक्कीस जुलाई को प्रातः आठ बजे से साढ़े पाँच बजे तक, छः बजे तक, जब तक पूरा काम नहीं होता निरंतर चलेगा।
अयाली कला चौक
और वहाँ पे जितने भी दिव्यांग बंधु आएंगे उन सभी के लिए खाने की, भोजन की, आवास की सभी सुविधा संस्थान के द्वारा निःशुल्क रहेगी।
अच्छा, ये किस तरह आपसे कलेक्ट कांटेक्ट किया जा सकता है?
इस पे हमारे कांटेक्ट नंबर भी दिए गए हैं और हमारे लुधियाना के अ, जो प्रभारी हैं मधुसूदन जी यहीं पर हैं और पिछले बीस पच्चीस दिनों से इसका शिविर का प्रचार यहाँ पर चल रहा है निरंतर। तो आसपास के एरिया से, इवन हरियाणा से भी काफ़ी दिव्यांग बंधु इसमें सेवाएं लेने के लिए आ रहे हैं।
इसमें कोई उम्र का भी है कि हर उम्र के व्यक्ति, जो बच्चे भी सभी आ सकते हैं?
नहीं, इसमें उम्र का कुछ नहीं है। डॉक्टर चेकअप करेगा, जिसको भी लिम्ब लगाया जा सकता है, चाहे वो बच्चा हो छोटा तीन चार साल का या बुज़ुर्ग हो, किसी को भी ये लिम्ब दिया जा सकता है।
ਤਾਜ਼ਾ ਘਟਨਾ ਸ਼ਹਿਰ ਦੇ ਕੈਂਚੀਆਂ ਵਾਲੇ ਬਾਜ਼ਾਰ ਦੀ ਹੈ, ਜਿੱਥੇ ਇੱਕ ਰੋਜ਼ਾਨਾ ਕੰਮ ਕਰਦੇ ਜਾ ਰਹੀ ਔਰਤ ਕੋਲੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਉਕਤ ਔਰਤ ਨੂੰ ਵੀ ਸੱਟਾਂ ਲੱਗੀਆਂ ਹਨ। ਸੀਸੀਟੀਵੀ ਦੀ ਵੀਡੀਓ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਔਰਤ ਕੋਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਲੁਟੇਰਿਆਂ ਵੱਲੋਂ ਔਰਤ ਕੋਲੋਂ ਜਦੋਂ ਪਰਸ ਝਪਟਿਆ ਤਾਂ ਔਰਤ ਵੀ ਡਿੱਗ ਪਈ, ਜਿਸ ਤੇ ਉਸ ਨੂੰ ਸੱਟਾਂ ਵੀ ਲੱਗੀਆਂ ਹਨ।
ਸਵੇਰੇ ਸਵੇਰੇ ਆਪਣੇ ਧਿਆਨ ਸਰੇ ਆਪਣੇ ਕੰਮ ਤੇ ਤੁਰੇ ਜਾਂਦੀ ਸੀਗੀ। ਸਵੇਰੇ ਸਵੇਰੇ ਸੱਤ ਵਜੇ ਰੋਜ਼ ਹੀ ਜਾਈਦਾ। ਅੱਜ ਤੇਰਾਂ ਚੌਦਾਂ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਅਸੀਂ ਪ੍ਰਾਈਵੇਟ ਨੌਕਰੀਆਂ ਕਰਦੇ ਹਾਂ। ਜੋ ਅਸੀਂ ਨਾ ਕੰਮ ਕਰੀਏ ਤਾਂ ਤੁਹਾਨੂੰ ਪਤਾ ਹੀ ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ, ਅੱਜ ਇੰਨੀ ਮਹਿੰਗਾਈ ਹੈ।
ਇਹਦੇ ਵਿੱਚ ਘਰ ਚਲਾਉਣਾ ਬਹੁਤ ਮੁਸ਼ਕਿਲ ਹੁੰਦੇ ਨੇ।
ਅੱਗੇ ਫਿਰ ਕੀ ਹੋਇਆ ਅੱਜ?
ਫਿਰ ਉਹ ਅਚਾਨਕ ਜਦੋਂ ਦੋ ਲੜਕੇ ਆ ਗਏ ਤੇ ਮੇਰੇ ਨਾਲ ਨਾ ਮੋਟਰਸਾਈਕਲ ਲਾ ਲਏ ਨੇ, ਲਾ ਕੇ ਤੇ ਉਹ ਮੇਰੇ ਨਾਲ ਪਰਸ ਜਿਹਾ ਫੜ ਲਿਆ ਤੇ ਮੈਂ ਕਿਹਾ, ਹਾਏ, ਤੂੰ ਪਰਸ ਕਿਉਂ ਫੜਦਾ ਪਿਆ, ਕੀ ਗੱਲ ਹੈ? ਤਾਂ ਉਹਨਾਂ ਨੂੰ ਖਿੱਚੀ ਜਾਵੇ ਤੇ ਫਿਰ ਮੈਂ ਉਹਨੂੰ ਪਰਸ ਨੂੰ ਮੈਂ ਆਪਣੀ ਹੱਥ ਨੂੰ ਫੜਿਆ, ਉਹ ਮੈਨੂੰ ਜ਼ੋਰ ਦੀ ਕਾਫੀ ਦੂਰ ਖਿੱਚ ਕੇ ਲੈ ਕੇ ਗਿਆ। ਤੇ ਫਿਰ ਉਹਦੇ ਖਿੱਚਣ ਦੇ ਨਾਲ ਮੈਂ ਗਿਰ ਡਿੱਗ ਪਈ। ਡਿੱਗਣ ਦੇ ਨਾਲ ਮੇਰੇ ਕਾਫੀ ਸਿਰ 'ਚ ਸੱਟ ਲੱਗੀ, ਮੋਢੇ ਮੇਰੇ ਆਹ ਸਾਰੇ ਮੋਹਰੇ ਦੇ ਵਿੱਚ ਲੱਗੀ, ਪੈਰਾਂ ਦੇ ਵਿੱਚ ਲੱਗੀ, ਮੇਰੇ ਕੋਲ ਉੱਠੇ ਨਾ ਜਾਵੇ। ਮੇਰੀ ਇੰਨੀ ਅੱਖਾਂ ਦੇ ਅੱਗੇ ਹਨੇਰਾ ਹੋ ਗਿਆ, ਚੱਕਰ ਆ ਗਏ ਮੈਨੂੰ, ਸਿਰ ਦੇ ਵਿੱਚ ਮੇਰੇ ਕਾਫੀ ਸੱਟ ਹੈ।
ਤੇ ਕੀ ਤੁਸੀਂ ਮੰਗ ਕਰਦੇ, ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜੇ
ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਆ, ਰੋਜ਼ ਇਸ ਤਰ੍ਹਾਂ ਦੀ ਵਾਰਦਾਤ ਹੁੰਦੇ ਨੇ, ਅਸੀਂ ਲੇਡੀਜ਼ ਕਰਨਾ ਕੀ ਹੈ? ਅਸੀਂ ਲੇਡੀਜ਼ ਫਿਰ ਘਰ ਬਹਿ ਜਾਈਏ? ਸਾਡੇ ਤੋਂ ਕੀ ਕਹਾਂ, ਸਾਡੇ ਘਰ ਦੇ ਵਿੱਚ ਜੋ ਸਾਨੂੰ ਸਾਧਨ ਹੋਵੇ ਤਾਂ ਫਿਰ ਅਸੀਂ ਜਾਈਏ, ਬਾਹਰ ਨਾ ਜਾਈਏ। ਜੇ ਸਾਡੇ ਕੋਲ ਦਾ- ਪੈਸੇ ਹੋਣ, ਬਸ ਸਰਕਾਰੀ ਨੌਕਰੀਆਂ ਹੋਣ, ਤਾਂ ਫਿਰ ਅਸੀਂ ਆਪਣਾ ਘਰ ਬਹਿ- ਬਹਿ- ਬਹਿਣਾ।
ਮਾੜੀ ਹੋਈ ਘਟਨਾ ਜੀ?
ਇਹ ਘਟਨਾ ਬਹੁਤ ਹੀ ਮਾੜੀ ਹੈ, ਦੁਖਦਾਇਕ ਹੈ, ਕਿਉਂਕਿ ਹਰ ਦਿਨ ਆਏ ਦਿਨ ਇਸੇ ਤਰ੍ਹਾਂ ਹੀ ਹੁੰਦੇ ਨੇ। ਮਗਰ ਅੱਜ ਮੇਰੇ ਕੋਲ ਤਾਂ ਉਹਨਾਂ ਪਰਸ ਤੋਂ ਲੈ ਕੇ ਨਹੀਂ ਜਾ ਸਕੇ, ਮਗਰ ਮੇਰੇ ਮੈਨੂੰ ਜੋ ਸੱਟ ਲਾਏ ਉਹ ਉਹਦੇ ਨਾਲ ਵੀ ਜ਼ਿਆਦਾ, ਕਿਉਂ ਸਿਰ ਦੇ ਸੱਟ ਸਭ ਤੋਂ ਵੱਧ ਮਾੜੀ ਹੁੰਦੀ ਹੈ।
ਇਹ ਨਾ ਦੋ ਮੁੰਡੇ ਆਏ ਮਗਰੋਂ ਤੇ ਮੋਟਰਸਾਈਕਲ ਤੇ, ਇੱਥੇ ਨੰਬਰ ਪਲੇਟਾਂ ਨਹੀਂ ਹੈਗੀਆਂ ਉਹਦੀਆਂ, ਤੇ ਮੈਂ ਉੱਥੇ ਖੜਾ ਆਪਣੇ ਕੋਠੇ ਤੇ, ਤੇ ਉਹ ਇੱਕਦਮ ਉਹਨਾਂ ਨੇ ਪਰਸ ਖੋਇਆ ਤੇ ਉਹਨੂੰ ਸੁੱਟਤਾ ਤੇ ਸੱਟਾਂ ਪੇਟਾਂ ਵਾਹਵਾ ਲੱਗੀਆਂ, ਤੇ ਪਰ ਇਹ ਆ ਵੀ ਪਰਸ ਨਹੀਂ ਖੋਇਆ ਗਿਆ ਕੋ, ਤੇ ਮੈਂ ਉੱਤੋਂ ਰੌਲਾ ਪਾਇਆ ਤੇ ਭੱਜ ਗਏ।
ਕਿੱਥੋਂ ਦੀ ਰਹਿਣ ਵਾਲੀ ਲੜਕੀ ਹੈ ਜੀ?
ਇਹ ਲੜਕੀ ਜਿਹੜੀ ਆ, ਇਹ ਮਸੀਤ ਵਾਲੇ ਸਕੂਲ ਵਾਲੀ ਗਲੀ 'ਚ ਰਹਿਣ ਵਾਲੀ ਆ, ਉੱਥੇ ਰਹਿੰਦੀ ਆ ਇਹ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ ਇਹ?
ਇਹ ਸਵੇਰੇ ਸੱਤ ਵਜੇ ਦੀ ਘਟਨਾ ਜੀ। ਸਵੇਰੇ ਸਵੇਰੇ ਦੇਖੋ ਲੋਕਾਂ ਨੇ ਆਪਣੇ ਕੰਮਾਂ ਕਰਨ ਜਾਣਾ ਹੁੰਦਾ ਵਾ, ਤੇ ਜੇ ਸਵੇਰੇ ਸਵੇਰੇ ਹੀ ਇਹ ਲੁੱਟਾਂ ਖੋਹਾਂ ਹੋਣ ਲੱਗ ਪਈਆਂ ਤੇ ਫਿਰ ਅ, ਇੱਥੇ ਆਪਾਂ ਕਰਾਂਗੇ ਕੀ, ਕਿੱਦਾਂ ਸੇਫ ਆਪਾਂ? ਤੇ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਸਰਕਾਰ ਨੂੰ ਇਹੋ ਮੰਗ ਆ ਵੀ ਸ- ਥੋੜ੍ਹੀ ਸਖਤਾਈ ਕੀਤੀ ਜਾਵੇ। ਐਮਐਲਏ ਸਾਹਿਬ ਸਾਹਿਬ ਤੁਸੀਂ ਵੀ ਥੋੜ੍ਹੀ ਸਖਤਾਈ ਕਰੋ, ਪੁਲਿਸ ਨੂੰ ਖਿੱਚੋ। ਬਹੁਤ ਬੁਰਾ ਹਾਲ ਜੇ ਸ਼ਹਿਰ ਦਾ। ਲੁੱਟਾਂ ਖੋਹਾਂ ਆਮ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਹੋ ਰਹੀਆਂ ਵਾ, ਚੋਰੀਆਂ ਵੀ ਹੋ ਰਹੀਆਂ, ਲੁੱਟਾਂ ਖੋਹਾਂ ਤੇ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ।
ਤੇ ਉਸ ਕੁੜੀ ਦੇ ਹਾਲਾਤ ਕਿੱਦਾਂ ਦੇ, ਠੀਕ ਹੋਣਾ?
ਨਹੀਂ, ਹਾਲਾਤ ਵੇਖੋ ਜੀ, ਸੱਟ ਸਿਰ ਤੇ ਵੀ ਲੱਗੀ ਆ ਤੇ ਪਿੱਠ ਤੇ ਵੀ ਲੱਗੀ ਸੱਟ ਹੋਏ।
ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੁਗਲਾਣੀ ਦੇ ਗਰੀਬ ਪਰਿਵਾਰ ਦੇ ਘਰ ਵਿੱਚ ਗੈਸ ਸਿਲੰਡਰ ਦੀ ਪਾਈਪ ਲੀਕ ਹੋ ਕੇ ਅੱਗ ਲੱਗਣ ਕਾਰਨ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਵਲਜੀਤ ਕੌਰ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਆਪਣੇ ਘਰੋਂ ਬਾਹਰ ਮਿਹਨਤ ਮਜ਼ਦੂਰੀ ਕਰਨ ਲਈ ਗਏ ਹੋਏ ਸਾਂ ਤਾਂ ਅਚਾਨਕ ਘਰ ਵਿੱਚ ਪਏ ਗੈਸ ਸਿਲੰਡਰ ਦੀ ਪਾਈਪ ਲੀਕ ਹੋਣ ਕਾਰਨ ਘਰ ਵਿੱਚ ਪਏ ਹੋਏ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੀੜਤ ਪਰਿਵਾਰ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਭੈਣ ਜੀ, ਤੁਹਾਡਾ ਇੱਥੇ ਕਿਹੜਾ ਪਿੰਡ ਹੈ ਜੀ?
ਕਵਲਜੀਤ ਨਾਂ ਮੇਰਾ, ਪਿੰਡ ਮੁਗਲਾਣੀ ਆ।
ਤੇ ਕੀ ਗੱਲਬਾਤ ਹੋਈ ਜਿਹੜਾ ਸਾਰੇ ਘਰ ਦੇ ਵਿੱਚ ਜਿਹੜਾ ਅੱਗ ਲੱਗਿਆ, ਸਮਾਨ ਪੂਰਾ ਪਿਆ ਜੀ?
ਸਰ, ਕੰਮਕਾਰ ਵਾਲੇ ਬੰਦੇ ਆ, ਕੰਮ ਕਾਰ ਤੇ ਗਏ ਹਾਂ ਤੇ ਸਿਲੰਡਰ ਦੀ ਨਾਲੀ ਨੂੰ ਅੱਗ ਲੱਗਣ ਦੇ ਨਾਲ ਇਹ ਨੁਕਸਾਨ ਹੋਇਆ ਸਾਡਾ ਸਾਰਾ ਹੀ।
ਕੀ ਕੁਛ ਸੜ ਕੇ ਸੁਆਹ ਹੋਇਆ ਜੀ?
ਸਾਰਾ ਹੀ ਕੁਝ ਸਰ, ਫਰਿੱਜ ਫਰੁੱਜ ਜੋ ਵੀ ਚੀਜ਼ਾਂ ਘਰ ਦੀਆਂ, ਸਾਰਾ ਹੀ ਸਮਾਨ ਸੜ ਸੜ ਗਿਆ ਵਾ। ਕਿ ਖੁਦ ਪੇਟੀ ਤੱਕਰ, ਪੇਟੀ ਦੇ ਵਿੱਚ ਅੱਗ ਚੱਲ ਗਈ ਹੈ, ਜੋ ਲੀੜਾ ਕੱਪੜਾ ਪੇਟੀ ਦੇ ਵਿੱਚ ਉਹ ਵੀ ਸੜ ਗਿਆ ਵਾ।
ਹੋਰ ਇਸ ਤੋਂ ਇਲਾਵਾ ਕੀ ਸੜਿਆ ਜੀ?
ਇਹ ਤੋਂ ਇਲਾਵਾ ਸਾਰਾ ਹੀ ਘਰ ਦਾ ਜਿੰਨਾ ਟੋਟਲ ਪੱਖੇ ਪੁੱਖੇ ਜੋ ਵੀ ਫਰਿੱਜ ਜੋ ਐਲ ਸੀ ਡੀ ਆ ਜੋ ਵੀ ਆ ਵੀ ਸਾਰਾ ਕੁਛ ਹੀ ਸੜ ਗਿਆ ਵਾ, ਕੋਈ ਚੀਜ਼ ਨਹੀਂ ਬਚੀ।
ਕਿਸ ਤਰ੍ਹਾਂ ਲੱਗੀ ਅੱਗ?
ਇਹ ਸਰ ਸਿਲੰਡਰ ਦੀ ਨਾਲੀ ਦੇ ਨਾਲ ਲੱਗੀ ਅੱਗ।
ਕੀ ਮੰਗ ਕਰਦੇ ਜੀ?
ਅਸੀਂ ਇਹੋ ਮੰਗ ਕਰਦੇ ਵੀ ਗਰੀਬ ਪਰਿਵਾਰ ਆ, ਦਿਹਾੜੀ ਧੱਪੇ ਵਾਲੇ ਹੈਗੇ ਆ, ਜੇ ਕੋਈ ਸਾਡੀ ਮਦਦ ਕਰ ਸਕਦਾ ਤੇ ਕਰ ਸਕ ਕਰੇ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਕਾਕੇ ਆ ਤੇ ਘਰ ਵਾਲਾ ਵਾ ਤੇ ਮੈਂ ਆ।
ਮਿਹਨਤ ਮਜ਼ਦੂਰੀ ਕਰਦੇ ਸਾਰੇ?
ਹਾਂਜੀ, ਸਾਰੇ ਦਿਹਾੜੀ ਧੱਪੇ ਵਾਲੇ ਹੀ ਆ।
ਜੀ ਕਿਹੜਾ ਪਿੰਡ ਹੈ ਜੀ?
ਸੇਵਾ ਸਿੰਘ। ਸਰਲੇ।
ਕੀ ਗੱਲਬਾਤ ਹੋਈ ਜਿਹੜਾ ਘਰ ਦਾ ਸਮਾਨ ਸਾਰਾ ਸੜਿਆ ਪਿਆ ਜੀ?
ਇਹ ਜੀ ਜੇ ਸਿਲੰਡਰ ਦੇ ਨਾਲ ਅੱਗ ਲੱਗ ਗਈ, ਸਾਨੂੰ ਫੋਨ ਕੀਤਾ ਆਣ ਕੇ ਅਸੀਂ ਸਰਲੇ ਤੋਂ ਪੰਜ ਚਾਰ ਜਣੇ ਆਏ ਆ, ਉਹ ਜਿੱਥੋਂ ਇਹਨਾਂ ਦੇ ਹੀ ਬੰਦੇ ਤੇ ਜ਼ੋਰ ਜਾਈਆਂ ਰਜਾਈਆਂ ਸੀ ਆ ਕੇ ਅੱਧ ਪਚੱਧਾ ਬਾਹਰ ਸਮਾਨ ਸੁੱਟਿਆ ਵਾ ਤੇ ਅੱਧ ਪਚੱਧਾ ਵਿੱਚੇ ਸੜ ਗਿਆ।
ਸਿਲੰਡਰ ਦੀ ਨਾਲੀ ਨੂੰ ਅੱਗ ਲੱਗਣਾ ਸਾਰਾ ਨੁਕਸਾਨ ਹੋਇਆ ਜੀ?
ਹਾਂਜੀ, ਉਹਦੇ ਨਾਲ ਜੋ ਵਾਇਰਿੰਗ ਵਗੈਰਾ ਸਭ ਅੰਦਰ ਹੀ ਤੇ ਉਹ ਵਾਇਰਿੰਗ ਦੇ ਨਾਲ ਹੀ ਅੱਗ ਲੱਗ ਗਈ।
ਕੀ ਕੁਝ ਸੜ ਗਿਆ ਜੀ?
ਸਾਡੇ ਜ਼ਿਆਦਾ ਜੀ ਫਰਿੱਜ ਸੜੇ ਆ, ਬਿਸਤਰੇ ਸੜੇ ਆ।
ਕਰਨੈਲ ਸਿੰਘ ਪੀਰ ਮੁਹੰਮਦ ਜਨਰਲ ਸਕੱਤਰ ਅਤੇ ਬੁਲਾਰਾ ਸ਼੍ਰੋਮਣੀ ਅਕਾਲੀ ਦਲ ਨੇ ਕੋਟਨ ਕੋਟ ਧੰਨਵਾਦ ਕੀਤਾ ਹੈ ਪੰਜ ਸਿੱਖ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬੀਤੀ ਤੇਰਾਂ ਜੁਲਾਈ ਨੂੰ ਉਹਨਾਂ ਦਾਸਾਂ ਦੇ ਸਮੁੱਚੀ ਸਿੱਖ ਕੌਮ ਦੀਆਂ ਭਾਵਨਾਵਾਂ ਮੁਤਾਬਿਕ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਮਿਲ ਕੇ ਬੇਨਤੀ ਕੀਤੀ ਸੀ। ਸਿੰਘ ਸਾਹਿਬਾਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਦਿਆਂ ਪੰਜ ਸਿੰਘ ਸਾਹਿਬਾਨਾਂ ਦੇ ਬੀਤੇ ਦਿਨੀ ਸ਼੍ਰੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਲਈ ਪਿੰਡਾਂ, ਸ਼ਹਿਰਾਂ, ਕਸਬਿਆਂ ਜਾਂ ਹਰੇਕ ਉਸ ਜਗ੍ਹਾ ਜਿੱਥੇ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹਨ ਵਿਖੇ ਪਹਿਰੇਦਾਰੀ ਕਰਨ ਲਈ ਸਖਤ ਆਦੇਸ਼ ਜਾਰੀ ਕੀਤੇ। ਹੁਣ ਸਿੱਖ ਕੌਮ ਅਤੇ ਹਰੇਕ ਉਸ ਪ੍ਰਾਣੀ ਦਾ ਫਰਜ਼ ਬਣਦਾ ਹੈ ਕਿ ਉਹ ਇਸ ਗੁਰਮਤੇ ਤੇ ਪੂਰੀ ਤਨਦੇਹੀ ਨਾਲ ਪਹਿਰਾ ਦੇਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪੰਜਾਬ ਅੰਦਰ ਜਿੱਥੇ-ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਬਿਰਾਜਮਾਨ ਹਨ ਦੀ ਪੂਰੀ ਤਰ੍ਹਾਂ ਸਕਰੀਨਿੰਗ ਕਰਵਾਉਣ ਦਾ ਠੋਸ ਉਪਰਾਲਾ ਕਰਨ, ਤਾਂ ਜੋ ਸਿੰਘ ਸਾਹਿਬਾਨ ਦੇ ਆਦੇਸ਼ ਪੂਰੀ ਤਰ੍ਹਾਂ ਲਾਗੂ ਹੋ ਸਕਣ। ਬੇਅਦਬੀਆਂ ਦੀਆਂ ਘਟਨਾਵਾਂ ਨੂੰ ਵੀ ਰੋਕਣ ਲਈ ਇਹ ਕਦਮ ਚੁੱਕਣੇ ਬੇਹੱਦ ਜ਼ਰੂਰੀ ਹਨ। ਹੋਰ ਕੀ ਕਿਹਾ ਉਹਨਾਂ, ਲਓ ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਪਿਛਲੇ ਲੰਮੇ ਸਮੇਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਖਾਸ ਕਰਕੇ ਦੋ ਹਜ਼ਾਰ ਪੰਦਰਾਂ ਜੂਨ ਇੱਕ ਤੋਂ, ਜਦੋਂ ਵਾੜਾ ਜਵਾਹਰ ਸਿੰਘ ਵਾਲਾ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਪਾਵਨ ਪਵਿੱਤਰ ਸਰੂਪ ਚੋਰੀ ਹੋਏ, ਉਦੋਂ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਬੇਅਦਬੀਆਂ ਦਾ ਦੌਰ ਚੱਲ ਰਿਹਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਨੇ, ਗੁਟਕਾ ਸਾਹਿਬ ਦੀ ਬੇਅਦਬੀ ਕਰਨੀ, ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਸ਼ਰਾਰਤੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਾ।
ਇੱਥੋਂ ਤੱਕ ਕਿ ਹਰਿਮੰਦਰ ਸਾਹਿਬ ਦੇ ਅੰਦਰ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਅੰਦਰ ਜਾ ਕੇ ਵੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਜਿੱਥੇ-ਜਿੱਥੇ ਪਹਿਰੇਦਾਰੀ ਸੀ, ਤੁਸੀਂ ਦੇਖਿਆ, ਉੱਥੇ ਉੱਥੇ ਜਿਹੜੇ ਗੁਰੂ ਦੇ ਦੋਖੀ ਸਨ ਉਹਨਾਂ ਨੂੰ ਸੰਗਤ ਨੇ ਸਜ਼ਾਵਾਂ ਵੀ ਦਿੱਤੀਆਂ ਤੇ ਫੜੇ ਵੀ ਗਏ ਤੇ ਪ੍ਰਸ਼ਾਸਨ ਦੇ ਹਵਾਲੇ ਵੀ ਕੀਤੇ ਗਏ। ਪਰ ਪ੍ਰਸ਼ਾਸਨ ਹਰ ਵਕਤ ਇਹੋ ਹੀ ਕਹਿ ਦਿੰਦਾ ਸੀ ਕਿ ਇਹ ਮੰਦਬੁੱਧੀ ਨੇ, ਇਹ ਪਾਗਲ ਨੇ, ਤੇ ਉਹਨਾਂ ਦੇ ਉੱਤੇ ਛੋਟਾ-ਮੋਟਾ ਕੇਸ ਪਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਸੀ। ਇਸੇ ਸਮੇਂ ਦੇ ਦਰਮਿਆਨ ਹੀ ਮੇਰੇ ਸਮੇਤ ਸਮੁੱਚੇ ਸਿੱਖ ਜਗਤ ਦੀ ਇੱਕ ਬਹੁਤ ਚਿਰਕੋਨੀ ਮੰਗ ਸੀ ਕਿ ਸਾਡੇ ਪੰਜ ਸਿੰਘ ਸਾਹਿਬਾਨ ਆਦੇਸ਼ ਜਾਰੀ ਕਰਨ ਕਿ ਜਿੱਥੇ-ਜਿੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ, ਉੱਥੇ-ਉੱਥੇ ਪਹਿਰੇਦਾਰੀ ਕੀਤੀ ਜਾਵੇ ਤੇ ਬਕਾਇਦਾ ਇੱਕ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਕਿ ਜਿੱਥੇ ਕਿਤੇ ਅਣਗਹਿਲੀ ਵਰਤੀ ਜਾਂਦੀ ਹੈ, ਉੱਥੋਂ ਦਾ ਗ੍ਰੰਥੀ ਸਿੰਘ, ਉੱਥੋਂ ਦੀ ਲੋਕਲ ਕਮੇਟੀ ਦਾ ਪ੍ਰਧਾਨ ਸਾਹਿਬ ਜਾਂ ਪਿੰਡ ਦੀ ਪੰਚਾਇਤ ਜਾਂ ਜਿਹੜੇ ਹੋਰ ਪਤਵੰਤੇ ਲੋਕ, ਉਹਨਾਂ ਨੂੰ ਸਭ ਤੋਂ ਪਹਿਲਾਂ ਉਸ ਅਣਗਹਿਲੀ ਲਈ ਜ਼ਿੰਮੇਵਾਰ ਮੰਨਿਆ ਜਾਵੇ। ਕਿਉਂਕਿ ਅੱਜ ਦੇ ਆਧੁਨਿਕ ਯੁੱਗ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਉਣੇ ਬੜੇ ਜ਼ਰੂਰੀ ਨੇ। ਜਿੱਥੇ-ਜਿੱਥੇ ਲੱਗੇ ਹੁੰਦੇ ਨੇ, ਉੱਥੇ ਜੇ ਕੋਈ ਬੇਅਦਬੀ ਦੀ ਘਟਨਾ ਵਾਪਰਦੀ ਵੀ ਹੈ ਤੇ ਪਤਾ ਲੱਗ ਜਾਂਦਾ। ਕਈ ਥਾਵਾਂ ਦੇ ਉੱਤੇ ਛੋਟੇ-ਛੋਟੇ ਬੱਚਿਆਂ ਦੇ ਕੋਲੋਂ ਬੇਅਦਬੀ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹ ਪਕੜੇ ਵੀ ਗਏ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਦੇਖਦਿਆਂ ਹੋਇਆਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਪਾਸ ਗਿਆ ਸੀ। ਪਹਿਲਾਂ ਭਾਈ ਗਜਿੰਦਰ ਸਿੰਘ ਜਿਹੜੇ ਜਲਾਵਤਨੀ ਸਿੰਘ ਸਨ, ਉਹਨਾਂ ਦਾ ਜਿਹੜਾ ਸਰੀਰਕ ਵਿਛੋੜਾ ਹੋਇਆ ਸੀ, ਸ਼ਰਧਾਂਜਲੀ ਸਮਾਗਮ ਹੋਇਆ ਤੇਰਾਂ ਜੁਲਾਈ ਨੂੰ, ਉਸ ਦੇ ਵਿੱਚ ਸ਼ਮੂਲੀਅਤ ਕੀਤੀ। ਉਸ ਤੋਂ ਬਾਅਦ ਮੈਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਮਿਲਿਆ। ਉਹਨਾਂ ਨੂੰ ਬੇਨਤੀ ਕੀਤੀ ਕਿ ਹੁਣ ਜਦੋਂ ਤੁਸੀਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰ ਰਹੇ ਹੋ ਤਾਂ ਇਸ ਦੇ ਉੱਤੇ ਵੀ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਕੌਮ ਨੂੰ ਇੱਕ ਐਸਾ ਆਦੇਸ਼ ਜਾਰੀ ਕੀਤਾ ਜਾਵੇ ਤਾਂ ਕਿ ਸੁਚੇਤ ਹੋ ਸਕੀਏ, ਗੁਰੂ ਘਰ ਅਸੀਂ ਸੁੰਨੇ ਨਾ ਛੱਡੀਏ। ਇਹ ਮੈਂ ਲਗਾਤਾਰ ਮੇਰੀਆਂ ਅਨੇਕਾਂ ਜਿਹੜੀਆਂ ਇੰਟਰਵਿਊਜ਼ ਹੋਈਆਂ ਉਹਨਾਂ ਦੇ ਵਿੱਚ ਵੀ ਇਹ ਮੰਗ ਕੀਤੀ ਤੇ ਮੈਂ ਇਸ ਗੱਲ ਲਈ ਪੰਜ ਸਿੰਘ ਸਾਹਿਬਾਨ ਜੀ ਦਾ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਦਾ ਧੰਨਵਾਦੀ ਹਾਂ। ਪੂਰੀ ਕੌਮ ਧੰਨਵਾਦੀ ਏ ਕਿ ਸਿੰਘ ਸਾਹਿਬਾਨ ਜੀ ਨੇ ਇਹ ਜਿਹੜੀ ਸਾਡੀ ਮੰਗ ਨੂੰ ਪ੍ਰਵਾਨ ਕਰਦਿਆਂ ਹੋਇਆਂ ਇਹ ਜਿਹੜਾ ਆਦੇਸ਼ ਜਾਰੀ ਕੀਤਾ ਕਿ ਸਾਨੂੰ ਹੁਣ ਅਣਗਹਿਲੀ ਨਹੀਂ ਕਰਨੀ ਚਾਹੀਦੀ। ਬਹੁਤ ਵੱਡੀਆਂ ਘਟਨਾਵਾਂ ਵਾਪਰ ਚੁੱਕੀਆਂ ਜਿਸ ਕਰਕੇ ਸਾਡੇ ਹਿਰਦੇ ਵਲੂੰਧਰੇ ਗਏ, ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਤੇ ਜੇ ਅਸੀਂ ਗੁਰੂ ਘਰ ਸੁੰਨੇ ਛੱਡਾਂਗੇ ਹੀ ਨਹੀਂ, ਹਰ ਵਕਤ ਰੌਣਕ ਹੋਵੇਗੀ, ਤਾਂ ਉੱਥੇ ਕਿਸੇ ਦੀ ਮਜਾਲ ਨਹੀਂ ਕਿ ਉਹ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਸਕੇ। ਜੇ ਕਰਨ ਆਵੇਗਾ ਫਿਰ ਉਸ ਨੂੰ ਜਿਹੜੀ ਖਾਲਸਾਈ ਰਹੁ ਰੀਤਾਂ ਮੁਤਾਬਕ ਸਜ਼ਾ ਵੀ ਮਿਲੇਗੀ। ਸੋ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਪਹਿਰੇਦਾਰ ਬਣੀਏ, ਗੁਰੂ ਘਰ ਦੇ, ਜਿਵੇਂ ਆਪਾਂ ਅਕਸਰ ਹੀ ਕਹਿੰਦੇ ਹਾਂ, ਅਸੀਂ ਗੁਰੂ ਘਰ ਦੇ ਕੂਕਰ ਹਾਂ, ਤੇ ਫਿਰ ਸਾਡਾ ਫਰਜ਼ ਬਣਦਾ ਹੈ ਕਿ ਹੋਕਾ ਦੇਣਾ। ਸਾਡਾ ਫਰਜ਼ਦਾਰ ਹੈ, ਫਰਜ਼ ਬਣਦਾ ਹੈ ਕਿ ਅਸੀਂ ਪਹਿਰੇਦਾਰੀ ਕਰੀਏ। ਤੇ ਮੈਂ ਖਾਸ ਕਰਕੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਕਰਾਂਗਾ, ਲੋਕਲ ਗੁਰਦੁਆਰਾ ਕਮੇਟੀਆਂ ਨੂੰ ਬੇਨਤੀ ਕਰਾਂਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ ਮੈਂ ਬੇਨਤੀ ਕਰਾਂਗਾ ਤੇ ਹਰ ਉਸ ਸਿੱਖ ਨੂੰ ਜਿਸ ਨੇ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਕਿ ਜਿਹੜੀ ਸਾਡੀ ਮਰਯਾਦਾ ਹੈ ਉਸ ਦੇ ਮੁਤਾਬਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬੜੇ ਅਦਬ ਸਤਿਕਾਰ ਦੇ ਨਾਲ ਜਿਹੜਾ ਬਿਰਾਜਮਾਨ ਕੀਤਾ ਜਾਵੇ, ਪ੍ਰਕਾਸ਼ਮਾਨ ਕੀਤਾ ਜਾਵੇ, ਤਾਂ ਕਿ ਸਾਡੇ ਤੇ ਗੁਰੂ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਹਮੇਸ਼ਾ ਬਣੀਆਂ ਰਹਿਣ। ਸੋ ਹੁਣ ਜਿਹੜਾ ਇਹ ਫਰਜ਼ ਏ, ਇਹ ਸਾਡੀ ਕੌਮ ਦਾ ਬਣਦਾ ਹੈ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਇੱਕ ਵਾਰ ਪੂਰੇ ਪੰਜਾਬ ਦੇ ਅੰਦਰ ਜਿੱਥੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਨੇ, ਸਕਰੀਨਿੰਗ ਜ਼ਰੂਰ ਕਰਾਉਣ, ਤਾਂ ਕਿ ਪਤਾ ਲੱਗ ਸਕੇ ਕਿ ਇੱਥੇ ਜੋ ਸੀਸੀਟੀਵੀ ਕੈਮਰੇ ਲੱਗੇ ਨੇ ਕਿ ਵਾਕਿਆ ਹੀ ਇੱਥੇ ਸਹੀ ਢੰਗ ਦੇ ਨਾਲ ਪਹਿਰੇਦਾਰੀ ਕੀਤੀ ਜਾਂਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਸੁੰਨੇ ਤਾਂ ਨਹੀਂ ਛੱਡੇ ਜਾਂਦੇ, ਉੱਥੇ ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ, ਕੋਈ ਊਣਤਾਈ ਤਾਂ ਨਹੀਂ ਹੈਗੀ, ਕੋਈ ਇਸ ਤਰ੍ਹਾਂ ਦੀ ਕੋਈ ਤਾਰ ਵੈਰ ਜਾਂ ਇਸ ਤਰ੍ਹਾਂ ਦੀ। ਕਈ ਵਾਰੀ ਆਪਾਂ ਵੇਖਦੇ ਹਾਂ ਕਿ ਜਿੱਥੇ ਸੁੱਖ ਆਸਣ ਹੁੰਦਾ ਉੱਥੇ ਅਸੀਂ ਲੜੀਆਂ ਲਗਾ ਦਿੰਦੇ ਹਾਂ, ਲਾਈਟਾਂ ਲਗਾ ਦਿੰਦੇ ਹਾਂ, ਭਾਵੇਂ ਕਿ ਉਹ ਸਾਡੇ ਮਨ ਦੀ ਸ਼ਰਧਾ ਹੁੰਦੀ ਹੈ ਕਿ ਅਸੀਂ ਸਤਿਕਾਰ ਵਜੋਂ ਲਾਉਣੇ ਆ, ਪਰ ਉਸ ਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਝੱਲਣਾ ਪੈਂਦਾ। ਸੋ ਇਹ ਸਾਰੀਆਂ ਬੇਨਤੀਆਂ ਨੂੰ ਪ੍ਰਵਾਨ ਕੀਤਾ ਜਾਵੇ। ਇੱਕ ਵਾਰ ਫਿਰ ਪੰਜ ਸਿੰਘ ਸਾਹਿਬਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਮਾਂ ਰਹਿੰਦਿਆਂ ਹੋਇਆਂ ਬਹੁਤ ਵੱਡਾ ਫੈਸਲਾ ਕੀਤਾ ਤੇ ਹੁਣ ਇਸ ਨੂੰ ਸਖਤੀ ਦੇ ਨਾਲ ਲਾਗੂ ਵੀ ਕਰਵਾਇਆ ਜਾਵੇ। ਜੇ ਕੋਈ ਕੁਤਾਹੀ ਕਰਦਾ ਫੜਿਆ ਜਾਂਦਾ ਜਾਂ ਕੋਈ ਇਸ ਗੱਲ ਵਿੱਚ ਢਿੱਲ ਮੱਠ ਕਰਦਾ ਤਾਂ ਉਸ ਨੂੰ ਵੀ ਧਾਰਮਿਕ ਸਜ਼ਾ ਲਗਾ ਕੇ ਆਉਣ ਵਾਲੇ ਸਮੇਂ ਲਈ ਸੁਚੇਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ।